ਹਾਂਜੀ ਬੱਚੇ, ਦੇਖੋ ਇਹ ਕੀ ਹੈਗੀ?
ਚੁੰਬਕ ਜੀ।
ਇਹ ਹੈਗੀ ਆ ਛੜ ਚੁੰਬਕ, ਠੀਕ ਹੈ। ਇਹਨੂੰ ਆਪਾਂ ਬਾਰ ਮੈਗਨੇਟ ਵੀ ਕਹਿ ਦਿੰਦੇ ਆ, ਠੀਕ ਹੈ। ਹੁਣ ਆਪਾਂ ਨੂੰ ਕਿਵੇਂ ਪਤਾ ਵੀ ਇਹ ਚੁੰਬਕ ਹੈ?
ਲੋਹੇ ਵਾਲਾ, ਲੋਹੇ ਨਾਲ ਚਿਪਕਦੀ ਹੈ ਜੀ।
ਲੋਹੇ ਨਾਲ ਚਿਪਕਦੀ ਹੈਗੀ। ਅੱਛਾ, ਹੁਣ ਜੇ ਇਹਦੇ ਨਾਲ ਮੈਂ ਇਹੀ ਜਿਹੀ ਇੱਕ ਹੋਰ ਲੈ ਆਵਾਂ, ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਉਹ ਲੋਹਾ ਕਿ ਚੁੰਬਕ ਹੈ?
ਜੇ ਚਿਪਕ ਗਈ ਤਾਂ ਉਹ ਲੋਹਾ ਹੀ।
ਹਾਂ। ਹਾਂ।
ਜੇ ਨਾ ਚਿਪਕੀ ਫਿਰ
ਜੇ ਨਾ ਚਿਪਕੀ ਫਿਰ ਚੁੰਬਕ ਹੈ। ਹੁਣ ਦੇਖੋ, ਆਹ ਚੁੰਬਕ ਹੈ ਨਾ, ਠੀਕ ਹੈ। ਹੁਣ ਆਹ ਲੋਹਾ ਹੈਗਾ, ਲੋਹੇ ਨਾਲ ਚਿਪਕ ਗਈ, ਠੀਕ ਹੈ ਨਾ। ਆਹ ਦੇਖੋ, ਤਾਂ ਇਹ ਚੁੰਬਕ ਹੈਗੀ, ਠੀਕ ਹੈ। ਆਪਾਂ ਨੂੰ ਕਿਵੇਂ ਪਤਾ ਵੀ ਇਹ ਲੋਹਾ ਹੈਗਾ, ਚੁੰਬਕ ਨਹੀਂ ਹੈਗੀ ਇਹ?
ਕਿਉਂਕਿ ਇਹ ਚੁੰਬਕ ਨਾਲ।
ਕਿਉਂਕਿ ਦੇਖੋ, ਜਿਹੜਾ ਤਾਂ ਲੋਹਾ ਹੋਊਗਾ ਉਹ ਤਾਂ ਚੁੰਬਕ ਦੇ ਦੋਨੋਂ ਸਿਰਿਆਂ ਨਾਲ ਚਿਪਕ ਜੂਗਾ। ਚਾਹੇ ਮੈਂ ਚੁੰਬਕ ਦਾ ਆਹ ਸਾਊਥ ਪੋਲ ਲਾ ਦਾਂ ਲੋਹੇ ਦੇ ਨਾਲ, ਫਿਰ ਵੀ ਚਿਪਕ ਜੂਗਾ, ਚਾਹੇ ਮੈਂ ਚੁੰਬਕ ਦਾ ਨਾਰਥ ਪੋਲ ਲਾ ਦਾਂ, ਫਿਰ ਵੀ ਚਿਪਕ ਜੂਗਾ, ਠੀਕ ਹੈ। ਪਰ ਜਿਹੜੀ ਚੀਜ਼ ਚੁੰਬਕ ਹੋਊਗੀ, ਉਹ ਦੇਖੋ, ਆਹ ਦੂਜੀ ਚੁੰਬਕ ਹੈ, ਇੱਧਰ ਦੇਖੋ ਬੱਚੇ, ਦੇਖੋ। ਹੁਣ ਦੇਖੋ, ਹੁਣ ਆਹ ਨਾਰਥ ਪੋਲ ਆ ਚੁੰਬਕ ਦਾ, ਆਹ ਦੂਜੀ ਚੁੰਬਕ ਦਾ ਨਾਰਥ ਪੋਲ ਆ। ਤੇ ਚੁੰਬਕਾਂ ਦੇ ਜਿਹੜੇ ਇੱਕੋ ਜਿੱਕੇ ਧਰੁਵ ਹੁੰਦੇ ਨੇ, ਇਹ ਇੱਕ ਦੂਜੇ ਨੂੰ ਕੀ ਕਰਦੇ ਨੇ? ਦੂਰ ਧੱਕਦੇ ਨੇ, ਦੇਖੋ, ਠੀਕ ਹੈ। ਜਿਹੜੇ ਵਿਰੋਧੀ ਸਿਰੇ ਹੋਣਗੇ, ਉਹ ਇਹਨੂੰ ਕੀ ਆਪਣੇ ਵੱਲ ਖਿੱਚਣਗੇ। ਦੇਖੋ, ਆਹ ਇਹਦਾ ਸਾਊਥ ਹੈ, ਇਹਦਾ ਨਾਰਥ ਹੈ, ਇਹਨੂੰ ਆਪਣੇ ਵੱਲ ਖਿੱਚ, ਦੇਖੋ ਦੂਰੇ ਖਿੱਚ ਰਿਹਾ ਨਾ। ਆਹ ਦੇਖੋ, ਨਾਰਥ ਤੇ ਸਾਊਥ ਤਾਂ ਇੱਕ ਦੂਜੇ ਨੂੰ ਆਪਣੇ ਵੱਲ ਖਿੱਚਣਗੇ। ਜੇ ਆਪਾਂ ਦੋਨੋਂ ਨਾਰਥ ਨਾਰਥ ਕਰ ਦਈਏ, ਫਿਰ ਇਹ ਕੀ ਕਰਨਗੇ ਇੱਕ ਦੂਜੇ ਨੂੰ? ਦੇਖੋ, ਠੀਕ ਹੈ, ਦੇਖੋ ਇਹ ਘੁੰਮ ਕੇ ਵਿਰੋਧੀ ਸਿਰਾ ਇਹਦੇ ਨਾਲ ਲੱਗ ਜਾਂਦਾ ਕਿ ਜੇ ਇੱਕੋ ਜਿਹੇ ਸਿਰੇ ਹੋਣ ਤਾਂ ਇਹ ਇਸ ਨੂੰ ਦੂਰ ਧੱਕਦੇ ਨੇ, ਦੇਖੋ, ਠੀਕ ਹੈ। ਤਾਂ ਇਸ ਲਈ ਜੇ ਆਪਾਂ ਨੇ ਇਹ ਚੀਜ਼ ਦੇਖਣੀ ਹੋਵੇ ਵੀ ਕੋਈ ਚੀਜ਼ ਹੈ ਜਿਹੜੀ ਉਹ ਚੁੰਬਕ ਹੈਗੀ ਹੈ ਕਿ ਨਹੀਂ ਹੈਗੀ, ਤਾਂ ਉਹਦੀ ਅਸਲੀ ਪਰਖ ਕੀ ਹੈ? ਅਪਕਰਸ਼ਣ, ਠੀਕ ਹੈ। ਅਪਕਰਸ਼ਣ, ਜਿਹਨੂੰ ਆਪਾਂ ਰਿਪਲਸ਼ਨ ਕਹਿ ਦਿੰਦੇ ਆ, ਠੀਕ ਹੈ। ਵੀ ਇਹਦੇ ਇੱਕੋ ਜਿਹੇ ਸਿਰੇ ਕੀ ਹੈ, ਇਹ ਇੱਕ ਦੂਜੇ ਨੂੰ ਦੂਰ ਧੱਕਣਗੇ। ਦੇਖੋ, ਆ ਇੱਕੋ ਜਿਹੇ ਸਿਰੇ ਨੇ, ਇਹ ਇੱਕ ਦੂਜੇ ਨੂੰ ਕੀ ਹੈਗਾ? ਦੂਰ ਧੱਕਣਗੇ। ਤੇ ਵਿਰੋਧੀ ਸਿਰੇ ਚੁੰਬਕ ਦੇ ਕੀ ਕਰਨਗੇ? ਇੱਕ ਦੂਜੇ ਨੂੰ ਆਕਰਸ਼ਿਤ ਕਰਨਗੇ, ਖਿੱਚਣਗੇ, ਠੀਕ ਹੈ। ਹੁਣ ਇੱਕ ਚੁੰਬਕ ਹੈ ਜਿਹੜੀ ਦੂਜੀ ਚੁੰਬਕ ਨੂੰ ਜਾਂ ਲੋਹੇ ਨੂੰ ਕਿੰਨੀ ਦੂਰੀ ਤੋਂ ਖਿੱਚ ਸਕਦੀ ਹੈ, ਠੀਕ ਹੈ, ਉਹ ਹੁੰਦਾ ਇਹਦਾ ਕੀ ਹੈਗਾ? ਚੁੰਬਕੀ ਪ੍ਰਭਾਵ। ਇੱਕ ਚੁੰਬਕ ਦਾ ਆਪਣਾ ਚੁੰਬਕੀ ਪ੍ਰਭਾਵ ਹੁੰਦਾ ਵੀ ਉਹ ਕਿੱਥੇ ਤੱਕ ਉਸ ਘੇਰੇ ਦੇ ਵਿੱਚ ਜੇ ਕੋਈ ਲੋਹੇ ਦੀ ਚੀਜ਼ ਪਈ ਆ, ਉਹਨੂੰ ਆਪਣੇ ਵੱਲ ਖਿੱਚ ਲੂਗੀ, ਠੀਕ ਹੈ। ਤਾਂ ਉਹ ਚੁੰਬਕੀ ਪ੍ਰਭਾਵ ਕੀ ਹੈ? ਉਹਨੂੰ ਆਪਾਂ ਚੁੰਬਕੀ ਬਲ ਰੇਖਾਵਾਂ ਵੀ ਕਹਿ ਦਿੰਦੇ ਆ, ਠੀਕ ਹੈ। ਉਹ ਬਲ ਰੇਖਾਵਾਂ ਆਪਾਂ ਨੂੰ ਦੱਸਦੀਆਂ ਨੇ ਵੀ ਚੁੰਬਕ ਦਾ ਪ੍ਰਭਾਵ ਕਿੱਥੇ ਤੱਕ ਹੈ, ਠੀਕ ਹੈ। ਹੁਣ ਦੇਖੋ, ਆਹ ਮੈਂ ਇੱਕ ਚੁੰਬਕ ਲਈ ਹੈ, ਇਹ ਮੈਂ ਨੀਚੇ ਰੱਖਤੀ ਚੁੰਬਕ, ਠੀਕ ਹੈ। ਆਹ ਹੈਗਾ ਮੇਰੇ ਕੋਲ ਲੋਹੇ ਦਾ ਚੂਰਾ। ਕੀ ਹੈ ਇਹ? ਲੋਹੇ ਦਾ ਚੂਰਾ। ਹੁਣ ਮੇਰੇ ਇਹਦੇ ਉੱਪਰ ਪਾਉਣਾ।
ਕੁਝ ਨਜ਼ਰ ਆ ਰਿਹਾ ਤੁਹਾਨੂੰ, ਕੁਝ ਬਣਦਾ ਹੋਇਆ?
ਹਾਂਜੀ।
ਕੀ ਬਣਦਾ ਨਜ਼ਰ ਆ ਰਿਹਾ ਤੁਹਾਨੂੰ? ਹੋਰ ਕੱਲੀ ਚੁੰਬਕ ਹੀ ਨਾ ਬਣਦੀ ਨਜ਼ਰ ਆ ਰਹੀ ਹੈ ਕਿ ਹੋਰ ਵੀ ਕੁਝ ਬਣਦਾ ਨਜ਼ਰ ਆ ਰਿਹਾ ਹੈ? ਦੇਖੋ, ਮਾੜਾ ਜਿਹਾ ਦੱਸੋ। ਹੁਣ ਦੇਖੋ, ਦਿਖ ਰਿਹਾ ਕੁਝ ਬਣਦਾ?
ਹਾਂਜੀ।
ਕੀ ਬਣਿਆ ਦੱਸੋ। ਹੁਣ ਤੁਸੀਂ ਦੇਖੋ, ਆਹ ਲਾਈਨਾਂ ਦਿਖ ਰਹੀਆਂ ਤੁਹਾਨੂੰ ਇਹ?
ਹਾਂਜੀ।
ਇਹ ਹੁਣ ਮੈਨੇ ਪੈਨ ਨਾਲ ਤਾਂ ਨਹੀਂ ਪਾਈਆਂ, ਮੈਂ ਤਾਂ ਸਿਰਫ ਇਹਦੇ ਉੱਤੇ ਲੋਹੇ ਦਾ ਚੂਰਾ ਸਿੱਟਿਆ ਤੇ ਆਹ ਲਾਈਨਾਂ ਬਣ ਗਈਆਂ। ਦੇਖੋ, ਇਹ ਜਿਹੜੀਆਂ ਲਾਈਨਾਂ ਬਣੀਆਂ ਨੇ ਨਾ, ਇਹ ਕੀ ਆ? ਇਹ ਚੁੰਬਕੀ ਬਲ ਰੇਖਾਵਾਂ ਨੇ। ਇਹ ਕੀ ਦੱਸਦੀਆਂ ਨੇ ਵੀ ਚੁੰਬਕ ਦਾ ਪ੍ਰਭਾਵ ਕਿੱਥੇ ਤੱਕ ਹੈ। ਠੀਕ ਹੈ, ਦੇਖੋ, ਇਧਰੋਂ ਸ਼ੁਰੂ ਹੋ ਰਹੀਆਂ ਨੇ, ਇੱਥੇ ਜਾ ਕੇ ਖਤਮ। ਠੀਕ ਹੈ, ਇਧਰੋਂ ਸ਼ੁਰੂ ਹੋਈਆਂ, ਇੱਥੇ ਤੱਕ ਖਤਮ। ਤਾਂ ਇਹ ਚੁੰਬਕੀ ਬਲ ਰੇਖਾਵਾਂ ਹੁੰਦੀਆਂ ਨੇ। ਇਹ ਕੀ ਦੱਸਦੀਆਂ ਨੇ ਵੀ ਚੁੰਬਕ ਦਾ ਪ੍ਰਭਾਵ ਕਿੱਥੇ ਤੱਕ ਹੈ, ਵੀ ਜਿਹੜੀ ਆ ਚੁੰਬਕ ਆਪਣੇ ਨੀਚੇ ਰੱਖੀ ਹੈ, ਇਹਦਾ ਪ੍ਰਭਾਵ ਇੰਨਾ ਇੱਥੇ ਤੱਕ ਹੈ। ਠੀਕ ਹੈ, ਜਿੱਥੇ ਤੱਕ ਆਹ ਸਰਕਲ ਚੱਲ ਰਹੇ ਨੇ। ਠੀਕ ਹੈ, ਉਰੋਂ ਚੱਲਿਆ ਇੱਥੇ ਤੱਕ, ਉਰੋਂ ਚੱਲਿਆ ਇੱਥੇ ਤੱਕ। ਆਹ ਦਿਖਦੇ ਨੇ ਨਾ, ਇਹ ਸਾਰੀਆਂ ਕੀ ਨੇਗੀਆਂ? ਚੁੰਬਕੀ ਬਲ ਰੇਖਾਵਾਂ। ਚੁੰਬਕੀ ਬਲ ਰੇਖਾਵਾਂ ਕੀ ਦੱਸਦੀਆਂ ਨੇ ਵੀ ਕਿਸੇ ਚੁੰਬਕ ਦਾ ਪ੍ਰਭਾਵ ਕਿੱਥੇ ਤੱਕ ਹੈ। ਠੀਕ ਹੈ ਜੀ, ਇਹ ਹੈਗੇ ਨੇ ਚੁੰਬਕੀ ਬਲ ਰੇਖਾਵਾਂ। ਹੁਣ ਤੋਂ ਇੱਕ ਗੱਲ ਹੋਰ ਦੇਖੋ, ਜਿਹੜੀਆਂ ਚੁੰਬਕੀ ਬਲ ਰੇਖਾਵਾਂ ਨੇ ਉਰੇ ਸੰਘਣੀਆਂ ਨੇ, ਇਧਰ ਉਰੇ ਸੰਘਣੀਆਂ ਨੇ। ਠੀਕ ਹੈ, ਤਾਂ ਚੁੰਬਕੀ ਬਲ ਰੇਖਾਵਾਂ ਨੇ ਜਿਹੜੀਆਂ ਚੁੰਬਕ ਦੇ ਸਿਰਿਆਂ ਤੇ ਜ਼ਿਆਦਾ ਸੰਘਣੀਆਂ ਨੇ। ਕਹਿਣ ਦਾ ਭਾਵ ਕੀ ਹੈ ਵੀ ਚੁੰਬਕ ਦੇ ਸਿਰਿਆਂ ਦੇ ਉੱਤੇ ਚੁੰਬਕ ਦਾ ਪ੍ਰਭਾਵ ਜ਼ਿਆਦਾ ਹੁੰਦਾ। ਹੁਣ ਦੇਖੋ, ਆਹ ਲੋਹੇ ਦਾ ਚੂਰਾ ਹੈ। ਠੀਕ ਹੈ ਜੀ, ਹੁਣ ਆਹ ਲੋਹੇ ਦੇ ਚੂਰੇ ਦੇ ਵਿੱਚ ਮੈਂ ਚੁੰਬਕ ਛੱਡਦਾ। ਠੀਕ ਹੈ, ਇਹਨੂੰ ਮੈਂ, ਲਓ ਜੀ, ਇਹਨੂੰ ਆਪਾਂ ਪੂਰੀ ਤਰ੍ਹਾਂ ਆਪਾਂ ਲੋਹੇ ਦੇ ਵਿੱਚ ਇਹਨੂੰ ਰਲਾਤੀ ਆਪਾਂ ਨੇ ਚੁੰਬਕ। ਠੀਕ ਹੈ ਜੀ, ਪੂਰੀ ਤਰ੍ਹਾਂ ਲੋਹੇ 'ਚ ਕਰਤੀ। ਹੁਣ ਦੇਖੋ ਕੀ ਹੋਊਗਾ। ਆਹ ਦੇਖੋ ਚੁੰਬਕ, ਕੀ ਹੋਇਆਗਾ?
ਸਾਰਾ ਲੋਹਾ ਲੱਗ ਗਿਆ ਤੇ।
ਕਿੱਥੇ ਲੱਗ ਗਿਆ ਲੋਹਾ ਸਾਰਾ? ਸਿਰਿਆਂ ਤੇ, ਚੁੰਬਕ ਦੇ ਸਿਰਿਆਂ ਤੇ ਲੋਹਾ ਲੱਗਿਆ ਨਾ, ਦੇਖੋ ਜਿਆਦੇ। ਇਹਦਾ ਮਤਲਬ ਕੀ ਹੈ ਵੀ ਚੁੰਬਕ ਦੇ ਸਿਰਿਆਂ ਦੇ ਉੱਤੇ ਚੁੰਬਕ ਦਾ ਪ੍ਰਭਾਵ ਜ਼ਿਆਦੇ ਹੈ, ਵਿਚਾਲੇ ਘੱਟ ਹੈ। ਠੀਕ ਹੈ ਨਾ? ਚੁੰਬਕ ਦੇ ਸਿਰਿਆਂ ਉੱਤੇ ਚੁੰਬਕ ਦਾ ਪ੍ਰਭਾਵ ਜ਼ਿਆਦੇ ਹੈ ਤੇ ਵਿਚਾਲੇ ਕੀ ਹੈ? ਘੱਟ ਹੈ। ਠੀਕ ਹੈ ਨਾ? ਤਾਂ ਇੱਥੋਂ ਆਪਾਂ ਨੂੰ ਕੀ ਪਤਾ ਲੱਗਿਆ ਵੀ ਚੁੰਬਕੀ ਬਲ ਰੇਖਾਵਾਂ ਉਰੇ ਸੰਘਣੀਆਂ ਕਿਉਂ ਨੇਗੀਆਂ? ਕਿਉਂਕਿ ਉਰੇ ਚੁੰਬਕ ਦਾ ਪ੍ਰਭਾਵ ਕੀ ਹੈ? ਜ਼ਿਆਦੇ ਹੈ। ਠੀਕ ਹੈ, ਤਾਂ ਚੁੰਬਕੀ ਬਲ ਰੇਖਾਵਾਂ ਨੇ ਜਿਹੜੀਆਂ ਚੁੰਬਕ ਦੇ ਇੱਕ ਸਿਰੇ ਤੋਂ ਚੱਲਦੇ ਨੇ ਤੇ ਦੂਜੇ ਸਿਰੇ ਤੇ ਜਾ ਕੇ ਖਤਮ ਹੁੰਦੀਆਂ ਨੇ। ਤੇ ਜਿੱਥੇ ਤੱਕ ਇਹ ਸਰਕਲ ਜੇ ਬਣੇ ਹੋਏ ਨੇ, ਅੱਧੇ ਅੱਧੇ ਸਰਕਲ ਜੇ ਬਣੇ, ਆਹ ਦਿਖ ਰਹੇ ਨੇ ਜਾਂਦੇ ਹੋਏ, ਇਹ ਸਾਰੇ ਕੀ ਦਿਖਾਉਂਦੇ ਨੇ ਵੀ ਚੁੰਬਕ ਦਾ ਪ੍ਰਭਾਵ ਕਿੱਥੇ ਤੱਕ ਹੈ। ਠੀਕ, ਜੇ ਕੋਈ ਲੋਹੇ ਦੀ ਵਸਤੂ ਇਹਦੇ ਵਿੱਚ ਹੋਊਗੀ ਤਾਂ ਚੁੰਬਕ ਇਹਨਾਂ ਨੂੰ ਆਪਣੇ ਵੱਲ ਖਿੱਚ ਲੈਣਾ, ਤੇ ਜੇ ਕੋਈ ਵਸਤੂ ਦੂਰ ਪਈ ਹੈ, ਉਹਨੂੰ ਚੁੰਬਕ ਨਹੀਂ ਖਿੱਚ ਸਕਦੀ, ਕਿਉਂਕਿ ਉਹ ਉਸ ਦੇ ਪ੍ਰਭਾਵ ਤੋਂ ਬਾਹਰ ਚਲਾ ਗਿਆ। ਠੀਕ ਹੈ ਨਾ? ਤਾਂ ਹੁਣ ਦੇਖੋ, ਇੱਕ ਆਪਾਂ ਹੋਰ ਚੀਜ਼ ਕਰ ਦਿਆਂਗੇ। ਦੇਖੋ, ਆਹ ਦੇਖੋ ਜੀ, ਜਾਦੂ ਦਿਖਾਈਏ ਤੁਹਾਨੂੰ, ਜਾਦੂ ਇੱਧਰ। ਆਹ ਦੇਖੋ, ਨੇੜੇ ਲੈ ਕੇ ਆਓ ਬੱਚੇ। ਤੁਸੀਂ ਇਹ ਦੇਖੋ ਵੀ ਨੀਚੇ ਨਾਲ ਲੱਗਾ ਹੈ ਇਹਦੇ?
ਨਾ ਜੀ। ਨਾ ਜੀ।
ਫਿਰ ਖੜਾ ਕਿਵੇਂ ਹੈ ਇਹ?
ਚੁੰਬਕ।
ਜਾਦੂ ਹੈ ਤੇ ਜਾਦੂ।
ਨਾ ਜੀ।
ਇਹ ਕਾਹਦੇ ਕਰਕੇ ਖੜਾ ਇਹ?
ਚੁੰਬਕ।
ਚੁੰਬਕ ਕਰਕੇ, ਠੀਕ ਹੈ। ਚੁੰਬਕ ਇਹਦੇ ਵਿੱਚ ਹੈਗੀ ਹੈ, ਪਰ ਇਹ ਇਹਦੇ ਨਾਲ ਨਹੀਂ ਲੱਗਿਆ ਹੋਇਆ। ਦੇਖੋ, ਜਿਹੜਾ ਆਪਣਾ ਪਿੰਨ ਹੈਗਾ, ਇਹ ਨਾਲ ਨਹੀਂ ਲੱਗਿਆ ਹੋਇਆ, ਠੀਕ ਹੈ। ਜਿਹਨੂੰ ਬਸਕੂਆ ਕਹਿੰਦੇ ਆਪਾਂ, ਇਹ ਨਾਲ ਤਾਂ ਨਹੀਂ ਲੱਗਿਆ। ਦੇਖੋ, ਧਿਆਨ ਨਾਲ ਦੇਖੋ, ਨੀਚੇ ਹੈ ਨਾ। ਤਾਂ ਇਹਦਾ ਮਤਲਬ ਕੀ ਹੈ ਕਿ ਚੁੰਬਕ ਨੇ ਆਪਣੇ ਪ੍ਰਭਾਵ ਦੇ ਨਾਲ ਇਹਨੂੰ ਖਿੱਚਿਆ ਹੋਇਆ ਹੈ। ਇਹਦਾ ਮਤਲਬ ਕੀ ਹੈ, ਚੁੰਬਕੀ ਬਲ ਰੇਖਾਵਾਂ ਦਾ ਪ੍ਰਭਾਵ ਉਰੇ ਤੱਕ ਹੈਗਾ ਗਾ, ਜਿਹਦੇ ਕਰਕੇ ਕੀ ਹੈਗਾ, ਚੁੰਬਕ ਨੇ ਇਸ ਪੱਗ ਜਿਹੜਾ ਆਪਣਾ ਹੈਗਾ ਗਾ ਬਸਕੂਏ ਨੂੰ ਕੀ ਹੈ, ਖਿੱਚ ਰੱਖਿਆ ਹੈਗਾ, ਠੀਕ ਹੈ। ਤਾਂ ਇਸ ਤਰ੍ਹਾਂ ਆਪਾਂ ਇਹਨੂੰ ਦਿਖਾ ਸਕਦੇ ਹਾਂ ਵੀ ਹਵਾ ਦੇ ਵਿੱਚ ਜਿਹੜਾ ਹੈਗਾ ਇਹ ਪੱਗ ਆਪਣਾ ਬਸਕੂਆ ਜਿਹੜਾ ਹੈਗਾ ਉਹ ਖੜਾ ਹੈਗਾ, ਠੀਕ ਹੈ ਨਾ। ਤਾਂ ਇਹ ਦੇਖੋ ਕਿੰਨਾ ਵਧੀਆ ਐਕਸਪੈਰੀਮੈਂਟ ਆਪਣਾ ਚੁੰਬਕ ਦਾ। ਅੱਗੇ ਦੇਖੋ, ਚਲੋ ਇਹ ਨੀਚਾ ਕਿ ਨਾ, ਇਹਨੂੰ ਸਿੱਧਾ ਕਰ ਲੈਂਦੇ ਆਪਾਂ। ਚਲੋ ਬਸ, ਹੁਣ ਇੱਧਰ ਆ ਜਾਓ। ਹੁਣ ਦੇਖੋ, ਆਹ ਆਪਣੇ ਕਰ ਲਏ ਸੀਗੇ ਨਾ, ਹੁਣ ਦੇਖੋ ਇੱਕ ਆਪਾਂ ਹੋਰ ਖੇਡ ਖੇਡਦੇ ਹਾਂ ਚੁੰਬਕ ਨਾਲ। ਦੇਖੋ ਇਹ ਕੀ ਹੋ ਰਿਹਾ ਵੀ?
ਜਿੱਧਰ ਜਿੱਧਰ ਚੁੰਬਕ ਆਂਦੀ, ਉਧਰ ਉਧਰ।
ਹਾਂ, ਦੇਖੋ, ਵਧੀਆ ਲੱਗ ਰਿਹਾ ਨਾ? ਦੇਖੋ, ਆਹ ਦੇਖੋ, ਇਹ ਐਂ ਜਿਵੇਂ ਕੋਈ ਚੀਜ਼ ਚੱਲੀ ਜਾਂਦੀ ਹੁੰਦੀ ਹੈ। ਦੇਖੋ, ਜਿਵੇਂ ਚਿੜੀਆਂ ਚੱਲਦੀਆਂ ਹੁੰਦੀਆਂ ਨੇ। ਦੇਖੋ।
ਕੀੜੀਆਂ ਭੱਜਦੀਆਂ ਹੁੰਦੀਆਂ ਨੇ।
ਦੇਖੋ, ਸ਼ਕਲ ਬਣ ਗਈ ਨਾਲੇ, ਦੇਖੋ ਨਾ। ਦੇਖੋ, ਇਹ ਐਂ ਕਿਉਂ ਹੋ ਰਿਹਾ ਹੈਗਾ?
ਚੁੰਬਕ।
ਹਾਂ, ਚੁੰਬਕ ਕਰਕੇ, ਕਿਉਂਕਿ ਇਹਦੇ ਨੀਚੇ ਕੀ ਪਈ ਹੈਗੀ? ਚੁੰਬਕ। ਤਾਂ ਜਿੱਥੇ ਜਿੱਥੋਂ ਦੇ ਆਪਾਂ ਲੰਘਾ ਰਹੇ ਹੈਗੇ, ਉੱਥੇ ਚੁੰਬਕ ਪਈ ਹੈ, ਤੇ ਜਿਹਦੇ ਕਰਕੇ ਕੀ ਹੈਗਾ, ਇਹ ਆਪਾਂ ਨੂੰ ਇਹ, ਹਾਂ, ਇਹ ਚੱਲਦੀ ਨਜ਼ਰ ਆਉਂਦੇ ਨੇ। ਦੇਖੋ, ਹੈਗੀ ਨਾ ਵਧੀਆ ਚੀਜ਼? ਦੇਖੋ ਕਿੰਨੀ ਵਧੀਆ ਖੇਡ ਬਣ ਗਈ ਆਪਣੀ। ਦੇਖੋ, ਇਹ ਕੀ ਹੈਗਾ? ਚੁੰਬਕ ਦਾ ਪ੍ਰਭਾਵ ਹੈ, ਠੀਕ ਹੈ। ਤਾਂ ਇਹ ਕੀ ਹੈਗੇ? ਚੁੰਬਕ ਦੀਆਂ ਖੇਡਾਂ ਨੇ ਸਾਰੀਆਂ। ਆਹ ਵੀ ਚੁੰਬਕ ਦੀ ਖੇਡ ਹੈ, ਠੀਕ ਹੈ। ਤਾਂ ਇਹਨੂੰ ਆਪਾਂ ਚੁੰਬਕ ਨੂੰ ਲਗਾਇਆ ਨੀਚੇ ਤੇ ਲਓ ਜੀ, ਲੋਹਾ ਚੱਲ ਰਿਹਾ ਨਾ, ਦੇਖੋ ਲੈ, ਠੀਕ ਹੈ। ਐਂ ਲੱਗਦਾ ਜਿਵੇਂ ਕੋਈ ਪੰਛੀ ਉੱਡਦੇ ਫਿਰਦੇ ਨੇ, ਦੇਖੋ, ਠੀਕ ਹੈ। ਤੇ ਆਹ ਵੀ ਚੁੰਬਕ ਕਰਕੇ ਹੈਗਾ ਜਿਹੜਾ ਇਹ ਹੈਗਾ ਗਾ ਆਪਣਾ। ਆਹ ਦੇਖੋ, ਇਹਨੂੰ ਆਪਾਂ ਨੀਚੇ ਕਰਦੇ ਹਾਂ ਨਾ, ਤਾਂ ਇੱਥੇ ਚੁੰਬਕ ਦਾ ਪ੍ਰਭਾਵ ਪੈਂਦਾ ਇਹ ਤੇ ਥੋੜਾ ਜਿਹਾ ਨੀਚੇ। ਆ ਲਓ ਜੀ, ਹਵਾ 'ਚ ਖੜ ਜਾਂਦਾ, ਪਰ ਅਸਲ ਦੇ ਵਿੱਚ ਇਹ ਹਵਾ 'ਚ ਨਹੀਂ ਖੜਾ। ਇਹ ਕਿੱਥੇ ਖੜਾ ਹੈਗਾ? ਚੁੰਬਕ ਦੇ ਪ੍ਰਭਾਵ ਕਰਕੇ ਖੜ ਜਾਂਦਾ ਹੈ। ਠੀਕ ਹੈ ਵੀ, ਸਮਝ ਆਇਆ ਸਾਰਿਆਂ ਨੂੰ? ਵਧੀਆ ਲੱਗਾ ਐਕਸਪੈਰੀਮੈਂਟ?
ਹਾਂਜੀ।
ਓਕੇ ਬਾਈ।